ਬੜੀ ਦਰਦਨਾਕ ਇਹ ਘਟਨਾ ਆਪ ਜੀ ਨੂੰ ਪਿੰਡ JABBOWAL ਦੀ ਸਾਂਝੀ ਕਰਨ ਲੱਗੇ ਆ।
ਮੇਰਾ ਨਾਮ ਕਿਰਨਜੀਤ ਕੌਰ ਹੈ, ਮੇਰਾ ਪਿੰਡ JABBOWAL ਹੈ ਅਤੇ ਸਾਨੂੰ ਥਾਣਾ ਇਹ ਸਦਰ ਲੱਗਦਾ ਆ।
ਹੋਇਆ ਕੀ ਹੈ ਭੈਣ ਜੀ ਅਸਲ ਦੇ ਵਿੱਚ ਇਹ?
ਇਹ ਸਾਡੇ ਨਾਲ ਕਿਹੜਾ ਇੱਕ ਵਾਰੀ ਹੋਇਆ, ਦੋ ਤਿੰਨ ਵਾਰੀ ਹੋ ਗਏ ਚਾਂਸ ਇੱਦਾਂ ਦੇ ਤਾਂ।
ਇਹ ਕਿੰਨੇ ਜਾਨਵਰ ਸੀਗੇ?
ਪਹਿਲਾਂ
ਇਹ ਜਿਹੜੀਆਂ ਕੁੱਕੜੀਆਂ ਦੇਖੀਆਂ ਜਾਂ ਇਹ 'ਚ ਕੁੱਕੜ ਵੀ ਸੀਗੇ?
ਹਾਂਜੀ, ਕੁੱਕੜ ਵੀ ਸੀ, ਕੁੱਕੜੀਆਂ, ਇਹ ਸਾਰੇ ਕੁੱਲ ਟੋਟਲ 100 ਸੀਗਾ ਜਿੱਦਾਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੇ ਤੁਸੀਂ ਕਦੋਂ ਵੇਖਿਆ?
ਸਾਨੂੰ ਇਸ ਤੜਕੇ 3 ਕੁ ਵਜੇ ਪਤਾ ਲੱਗਾ ਆ। ਰਾਤੀ ਤਾਂ ਬੜੇ ਸੋਹਣੇ ਠੀਕ ਸੀ, ਅਸੀਂ ਖੁਰਾਕ ਪਾ ਕੇ ਗਏ ਆ। 3 ਵਜੇ ਜਦ ਦੇਖੇ ਤੇ ਮਰੇ ਪਏ ਸੀ, ਜਿੰਦਾ ਲੱਗਾ ਸੀ, ਕਿਸੇ ਨੇ ਤੋੜ ਕੇ ਦਰਵਾਜ਼ਾ ਛੇੜਖਾਨੀ ਕੀਤੀ ਆ। ਲਾਗ ਡਾਟ ਵਾਲੇ ਬਹੁਤ ਕੋਲ ਆ ਸਾਡੇ, ਅਸੀਂ ਇਹ ਨਹੀਂ ਕਹਿੰਦੇ ਆ, ਆਲੇ ਦੁਆਲੇ ਤੇ ਬਹੁਤ ਆ, ਉਹਨਾਂ ਨੇ ਹੀ ਕੰਮ ਕੀਤਾ ਹੈ, ਹੋਰ ਕਿਸੇ ਨੇ ਨਹੀਂ ਕੀਤਾ। ਬਸ ਮੈਂ ਇਹੀ ਕਹਿੰਦੀ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡਾ ਬਾਰ-ਬਾਰ ਇੱਥੇ ਇੱਦਾਂ ਸਾਰਾ ਨੁਕਸਾਨ ਹੁੰਦਾ, ਕੱਲ੍ਹ ਨੂੰ ਅਸੀਂ ਹੋਰ ਕੁਛ ਵੀ ਕਰਨਾ। ਅੱਜ ਤਾਂ ਸਾਡੇ ਜਾਨਵਰਾਂ ਦਾ, ਕੱਲ੍ਹ ਨੂੰ ਸਾਡੇ ਬੱਚਿਆਂ ਦਾ ਵੀ ਹੋ ਸਕਦਾ। ਕੌਣ ਜ਼ਿੰਮੇਵਾਰ ਹੈ ਇਹਦਾ?
ਜਦੋਂ ਤੁਸੀਂ ਆ ਕੇ ਵੇਖਿਆ, ਜਿੰਦਾ ਲੱਗਿਆ ਸੀ ਕਿ ਜਿੰਦਾ ਖੁੱਲ੍ਹਾ ਸੀ?
ਨਹੀਂ, ਜਿੰਦਾ ਤਾਂ ਲੱਗਾ ਸੀ, ਆ ਵੀ ਜਿੰਦਾ ਲੱਗਾ ਸੀ, ਉਹ ਵੀ ਲੱਗਾ ਸੀਗਾ।
ਕੋਈ ਕੰਧ ਟੱਪ ਕੇ ਕੋਈ ਅੰਦਰ ਵੜਿਆ।
ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਉਹ ਜਿਹੜਾ ਇਹ ਛੋਟਾ ਜਿਹਾ ਤੋੜਿਆ ਹੋਇਆ ਆ ਉਹਦੇ ਵਿੱਚ ਸੀ?
ਹਾਂਜੀ, ਇਹ ਤੋੜਿਆ ਹੀ ਆ, ਇਹ ਤੋੜਿਆ ਆ। ਅਸੀਂ ਕੋਲ ਮੇਖਾ ਆ ਦੇਖੋ, ਆ ਸਾਡਾ ਦਰਵਾਜ਼ਾ ਤੋੜ ਕੇ ਕੋਈ ਅੰਦਰ ਵੜਿਆ ਆ, ਹਨਾ। ਇਹਦੇ ਅੰਦਰ ਵੜ ਕੇ ਉਹਨਾਂ ਨੇ ਆ ਇਹਨਾਂ ਦਾ ਕੰਮ ਆ ਦੇਖ ਲਓ ਕੀਤਾ ਹੈ।
ਪਿੰਡ JABBOWAL ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਸਾਥੀਓ। ਇਹ ਜਾਨਵਰ ਤਕਰੀਬਨ ਮਰ ਗਏ ਸਾਰੇ, ਇੱਕ ਵੀ ਸਾਹ ਨਹੀਂ ਲੈ ਰਿਹਾ। ਬਹੁਤ ਬੁਰੀ ਤਰ੍ਹਾਂ ਜਾਨਵਰ ਮਰੇ ਹੋਏ ਆ। ਤਸਵੀਰਾਂ ਪਿੰਡ JABBOWAL ਦੀਆਂ ਸਾਂਝੀਆਂ ਕਰਨ ਲੱਗੇ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਰਣਜੀਤ ਕੌਰ ਆ ਅਤੇ ਮੇਰੀ ਸਿਸਟਰ ਆ। ਅਤੇ ਜਦ ਮੈਨੂੰ ਪਤਾ ਲੱਗਾ ਫਿਰ ਮੈਂ ਕੁੱਕੜਾਂ ਦੀ ਖਬਰ ਲਵਾਈ ਤਾਂ ਇਹ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ। ਇਹਨਾਂ ਦੇ ਬੇਜ਼ਬਾਨ ਬੱਚੇ ਮਰੇ ਆ, ਹੈ ਨਾ, ਠੀਕ ਹੈ ਨਾ, ਜਾਨਵਰ ਬਦਦੁਆ ਉਹਨਾਂ ਨੂੰ ਲੱਗੇ ਜਿਨ੍ਹਾਂ ਨੇ ਦਵਾਈ ਪਾਈ ਆ।
ਤੁਹਾਨੂੰ ਇਸ ਤਰ੍ਹਾਂ ਲੱਗਦਾ ਕਿ ਦਵਾਈ ਦੇ ਨਾਲ ਇਹ ਮਰੇ ਆ?
ਹਾਂਜੀ, ਕਿਸੇ ਨੇ ਛੇੜਖਾਨੀ ਕੀਤੀ, ਇਹਨਾਂ ਨੂੰ ਕੁਛ ਪਾਇਆ ਦਿੱਤਾ ਗਿਆ, ਤਾਂ ਹੀ ਤਾਂ ਸੁੱਤੇ ਪਏ ਆ, ਕੋਈ ਵੀ ਨਹੀਂ ਹੈਗਾ।
ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਤੀਰਥ ਰਾਮ ਆ ਅਤੇ ਮੈਂ ਵੀ ਇਹੀ ਚਾਹੁੰਦਾ ਵੀ ਇਹਨਾਂ ਨਾਲ ਇਨਸਾਫ ਕੀਤਾ ਜਾਵੇ ਵੀ ਜਿੱਦਾਂ ਵੀ ਬੇਜ਼ੁਬਾਨ ਜਾਨਵਰ ਮਰੇ ਆ।
ਕਿਉਂਕਿ ਦੇਖ ਨਹੀਂ ਹੁੰਦੇ ਵੀਰਾ ਜੀ, ਤੇ ਆਪਾਂ ਦੇਖੋ ਇਨਸਾਨ ਹੈ, ਬੜੀ ਇਹ ਬੜਾ ਦਰਦ ਮਹਿਸੂਸ ਹੁੰਦਾ, ਕਿਉਂਕਿ ਇੱਕ ਵੀ ਧੌਣ ਜਿਹੜੀ ਉਹ ਸਿੱਧੀ ਨਜ਼ਰ ਨਹੀਂ ਆ ਰਹੀ, ਬਿਲਕੁਲ ਧੌਣਾਂ ਸੁੱਟ ਦਿੱਤੀਆਂ ਉਹਨਾਂ ਨੇ।
ਹਾਂਜੀ। ਇੱਦਾਂ ਲੱਗਦਾ ਜਿੱਦਾਂ ਕਿਸੇ ਨੇ ਦਵਾਈ ਪਾ ਕੇ ਮਾਰ ਦਿੱਤੇ ਹੋਣ, ਤਾਂ ਵੀ ਜਿੱਦਾਂ ਦੇਖ ਨਹੀਂ ਹੁੰਦੇ ਹੈਗੇ।
ਇਹਨਾਂ ਗਰੀਬਾਂ ਦਾ ਇਨਸਾਫ ਕੀਤਾ ਜਾਵੇ।
ਪਿੰਡ JABBOWAL ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਸਾਥੀਓ। ਇਹਨਾਂ ਨੇ ਪੁੱਛਾਂਗੇ ਕਿ ਥਾਣੇ ਦੇ ਵਿੱਚ ਗਏ ਆ, ਪੁਲਿਸ ਨੂੰ ਕੰਪਲੇਂਟ ਦਿੱਤੀ ਕੋਈ ਜੀ?
ਹਾਂਜੀ, ਦਿੱਤੀ ਹੈ ਜੀ ਅਸੀਂ।
ਆਇਆ ਸੀ ਕੋਈ ਮੁਲਾਜ਼ਮ?
ਹਾਂਜੀ, ਆਏ ਸੀਗੇ।
ਕੀ ਬੋਲੇ ਪੁਲਿਸ ਵਾਲੇ?
ਉਹ ਬੋਲੇ ਹੀ ਬੋਲੇ, ਜੇ ਤੁਹਾਨੂੰ ਸ਼ੱਕ ਆ ਤਾਂ ਸਾਨੂੰ ਦੱਸ ਦਵੋ।
ਜੀ।
ਹਾਂਜੀ, ਅੱਜ ਨਹੀਂ ਕੱਲ੍ਹ ਨੂੰ ਜਾਂ ਪਰਸੋਂ ਤੱਕ ਸਾਨੂੰ ਦੱਸ ਦਵੋ।
ਤੁਸੀਂ ਦਰਖਾਸਤ ਦੇ ਦਿੱਤੀ ਹੈਗੀ, ਪੁਲਿਸ ਵਾਲੇ ਮੌਕਾ ਵੀ ਵੇਖ ਗਏ?
ਅਸੀਂ ਦੇ ਦਿੱਤੀ ਆ, ਹਾਂਜੀ। ਹਾਂਜੀ, ਦੇਖ ਗਏ।
ਜੀ, ਕਿਹੜੇ ਥਾਣੇ ਤੋਂ ਆਏ ਸੀ?
ਇਹ ਆਏ ਸੀ ਸਦਰ ਤੋਂ।
ਠੀਕ ਹੈ ਜੀ।